ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ, ਤਿੰਨ ਵਹਿੜਾਂ ਤੇ ਦੋ ਝੋਟੀਆਂ ਵਾ। ਇੱਕ ਝੋਟੀ ਬਿਲਕੁਲ ਤਾਜ਼ੀ ਸੂਈ ਆ ਤੇ ਚਾਰ ਬਿਲਕੁਲ ਗੱਭਣਾਂ ਤਿਆਰ ਆ। ਤਾਂ ਆਪਾਂ ਪਹੁੰਚਿਆ ਨੀਟੇ ਭਾਜੀ ਹੁਣਾਂ ਕੋਲ ਤੇ ਆਜੋ ਕਰਦੇ ਆ ਗੱਲਬਾਤ ਵੀਰ ਨਾਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ, ਕਰੀਏ ਸ਼ੁਰੂਆਤ ਫਿਰ?
ਹਾਂਜੀ, ਕਰੋ।
ਇੱਧਰ ਝੋਟੀ ਤੋਂ ਕਰ ਲਈਏ।
ਹਾਂਜੀ।
ਦੱਸਿਓ ਇਹਦੇ ਬਾਰੇ, ਕਿੰਨਵਾਂ ਸੂਆ ਸੂਣਾ ਤੇ ਕੀ ਇਹਦਾ?
ਇਹ ਵੀਰ ਜੀ ਪਲੂਣ ਕੱਟੀ ਹੈ ਪਹਿਲਣ, ਚਾਰ ਦੰਦ ਹੈ ਮੂੰਹ।
ਅੱਛਾ ਜੀ। ਠੀਕ ਹੈ ਜੀ।
ਬਾਕੀ ਵੇਖ ਲਓ ਕਿੱਦਾਂ ਦੀ ਜੈਡ ਬਲੈਕ ਆ।
ਪਿਓਰ ਜੈਡ ਬਲੈਕ ਆ ਗਈ ਜੇ ਬਾਈ।
ਹਾਂ,
ਆ ਸਿੰਗ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ, ਨਿੱਕਾ ਨਿੱਕਾ ਜਿਹਾ ਸਿੰਗ।
ਤੇ ਮੰਨ ਲਓ ਸਤਾਰਾਂ ਅਠਾਰਾਂ ਕਿਲੋ ਇਹਦੀ ਮਾਂ ਦਾ ਰਿਕਾਰਡ ਹੈ ਝੋਟੀ ਦਾ।
ਅੱਛਾ ਜੀ।
ਹਾਂ, ਬੜੇ ਚੰਗੇ ਖਾਨਦਾਨ ਚੋਂ ਆਈ ਆ।
ਠੀਕ ਹੈ ਠੀਕ ਹੈ। ਇਹ ਪਤਾ ਕਿਹੜੇ ਸੀਮਨ ਦੀ ਆ?
ਮਤਲਬ ਸੀਮਨ ਦਾ ਨਹੀਂ ਆਪਾਂ ਨੂੰ ਪਤਾ, ਐਵੇਂ ਝੂਠ ਮਾਰ ਦਈਏ।
ਨਹੀਂ ਨਹੀਂ, ਠੀਕ ਗੱਲ ਸਹੀ ਆ।
ਹਾਂ, ਬਾਕੀ ਮਈਆਂ ਉਹਨਾਂ ਦੇ ਘਰ ਦੀਆਂ, ਮੈਂ ਚੰਗੀ ਦੀ ਧੀ ਆ।
ਹਾਂਜੀ ਹਾਂਜੀ।
ਹਾਂ, ਤੇ ਟਾਈਮ ਲੈ ਵੀਰ ਜੀ ਤੇ ਬਾਰਾਂ ਤੇਰਾਂ ਦਿਨ, ਪੰਦਰਾਂ ਵੀ ਕੱਢ ਸਕਦੀ ਆ।
ਤੇ ਕਿੰਨਾ ਕੁ ਟਾਈਮ ਖੜਦੀ ਹੈ ਜੀ? ਠੀਕ ਹੈ ਜੀ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ।
ਹਾਂ, ਝੋਟੀ ਬਣੂ ਬੜੀ, ਵੇਖੋ
ਬਾਕੀ ਥਣਾਂ ਦਾ ਸਾਈਜ਼ ਗੈਪ ਬਹੁਤ ਗੈਪ ਤੇ ਆ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਆਜੋ ਹੁਣ ਤੁਹਾਨੂੰ ਇਹ ਖੋਲ ਕੇ ਵਿਖਾਉਂਦੇ ਆ।
ਸਾਫ ਸੂਫ ਵੇਖੋ ਕਿੰਨੀ ਆ, ਸਫਾਈਆਂ ਬੜੀਆਂ ਝੋਟੀ ਦੀਆਂ।
ਖੋਲਿਓ ਵੀਰ ਜੀ ਇਹ। ਹਾਂਜੀ
ਲਓ ਜੀ, ਧਿਆਨ ਨਾਲ ਤੋਰੀਆਂ ਹੁਣ ਐ ਸਾਈਡ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ, ਐ ਨਿੱਕਾ ਨਿੱਕਾ ਜਿਹਾ ਸਿੰਗ ਆ ਕਰਮ ਵਾਲੀ ਦਾ।
ਵੇਖੋ ਸਿੰਗ ਸੁੰਗ ਕਿੱਦਾਂ ਦਾ ਲੱਗਾ।
ਤੇ ਜੈਡ ਬਲੈਕ ਦੇ ਵਿੱਚ ਆ ਗਈ ਜੇ।
ਬਾਕੀ ਵੱਡੀ ਝੋਟੀ, ਫੁੱਲ ਸਾਈਜ਼,
ਇਹ ਹੈ ਵੀ ਦੰਦਾਂ ਦੇ ਵਿੱਚ ਜੇ, ਪਹਿਲਣ ਝੋਟੀ ਆ ਜੇ।
ਬਟਨਾਂ ਵਾਲਾ ਚੱਡਾ।
ਠੀਕ ਆ ਜੀ। ਬਹਾਨੇ ਤੇ ਤੁਸੀਂ ਦੇਖ ਸਕਦੇ ਜੇ, ਚਿਮਕਣੇ ਵਾਲਾ ਬਹਾਨਾ ਜਿਹਨੂੰ ਕਹਿ ਦਿੰਦੇ। ਚਲੋ ਆਪੋ ਆਪਣੇ ਏਰੀਆ ਦੇ ਵਿੱਚ ਆਪੋ ਆਪਣੀ ਭਾਸ਼ਾ ਹੁੰਦੀ ਜੇ। ਤੇ ਅਜੇ ਦਿਨ ਖੜਦੀ ਆ ਦਸ ਕੁ। ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ ਵਾ ਇਹਦਾ। ਤੇ ਚੰਗੇ ਮਿਲਕ ਮਿਲਕ ਰਿਕਾਰਡ ਵਾਲੀ ਆ। ਤੇ ਮਾਂ ਦਾ ਮਿਲਕ ਰਿਕਾਰਡ ਕਹਿੰਦੇ ਕਿ ਪੰਦਰਾਂ ਸੋਲਾਂ ਲੀਟਰ ਦਾ ਵਾ। ਤੇ ਆਪ ਇਹ ਸੀਮਨ ਦਾ ਵੀਰਾਂ ਨੂੰ ਨਹੀਂ ਪਤਾ ਕਿਹੜੇ ਸੀਮਨ ਦੀ ਆ, ਬਾਕੀ ਹੈ ਚੰਗੀ ਆ। ਤੇ ਦਿਨ ਅਜੇ ਦਸ ਕੁ ਖੜਦੀ ਆ ਤੇ ਚੰਗੀ ਬਣ ਜਾਊਗਾ ਜੇ।
ਬੰਦ
ਢਿੱਲਾਂ ਢੋਲਾਂ ਬਹੁਤ ਆ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਐ।
ਵੇਖੋ ਕੱਟੀ, ਸਫਾਈਆਂ ਵੇਖੋ, ਚਾਰ ਚਫੇਰੇ ਨਾ।
ਬਿਲਕੁਲ ਠੰਡੀ ਸੀਲ ਜੇ, ਕੋਈ ਗੱਲਬਾਤ ਨਹੀਂ।
ਥਣ ਵੇਖੋ ਕਿੱਡੇ ਕਿਤੇ ਲੱਗਾ ਪੁੱਠਾਂ ਦੇ, ਐ ਚੌਂ ਨੁੱਕਰਾਂ ਤੇ।
ਹਾਂਜੀ ਹਾਂਜੀ।
ਆਹ ਵੇਖੋ, ਬਹੁਤੀ ਵਿਰਲ, ਚਾਰ ਚਫੇਰੇ ਇੱਕੋ ਜਿਹੀ ਵਿਰਲ ਆ। ਫਿਰ ਥਣ ਬੜਾ ਚੰਗਾ ਲੱਗਾ, ਨੋਕ ਵਾਲਾ ਥਣ ਆ।
ਚੈੱਕ ਕਰ ਸਕਦੇ ਵੀਰ ਜੀ ਤੁਸੀਂ ਲਾਗੇ ਤੋਂ। ਹਾਂਜੀ ਹਾਂਜੀ।
ਹਾਂ, ਬਾਕੀ ਵੱਡੀ ਝੋਟੀ ਆ ਪੂਰੀ।
ਤੇ ਚੰਗੇ ਕੱਦ ਕਾਠ ਵਾਲੀ ਆ।
ਹਾਂ,
ਤੇ ਬਾਕੀ ਅਜੇ ਸੂਣ ਤੱਕ ਹਵਾਨਾ ਨੇ ਚੰਗਾ ਬਣਾ ਲੈਣਾ ਵਾ, ਢਿੱਲਾਂ ਢੋਲਾਂ ਅਜੇ ਬਹੁਤ ਆ।
ਪੂਰਾ ਵਧੀਆ ਬਣਾਊਗੀ ਝੋਟੀ, ਦੁੱਧ ਵੀ ਚੰਗਾ ਭਰੂ, ਚੰਗੇ ਖਾਨਦਾਨ ਚੋਂ ਆਈ ਆ।
ਠੀਕ ਹੈ ਜੀ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਹਾਂ, ਮੁੱਲ ਵੀਰ ਜੀ ਭਾਵੇਂ ਇੱਕ ਪੰਦਰਾਂ ਵੀਹ ਕਰਾ ਲਓ, ਇੱਕ ਦਸ ਚੋਂ ਮਾਣ ਤਾਣ ਖੁੱਲਾ ਕਰ ਦਾਂਗੇ।
ਹਾਂਜੀ, ਕਰ ਹੀ ਦਈਏ ਆਪਾਂ ਮਾਨਤਾਨ।
ਦੱਸੋ ਕਿੰਨਾ ਕਰ ਦਈਏ?
ਛੱਡ ਦਈਏ ਦੋ ਹਜ਼ਾਰ ਮੈਂ ਦੇਣਾ।
ਪੰਜ ਹੀ ਛੱਡ ਦਈਏ, ਇੱਕ ਪੰਜ ਦੇ ਦਾਂ, ਉਹ ਚੋਂ ਵੀ ਛੋਟ ਕਰ ਦਾਂਗੇ, ਕੋਈ ਨਹੀਂ।
ਇੱਕ ਪੰਜ ਦੀ। ਠੀਕ ਹੈ ਜੀ। ਲਓ ਬਾਈ ਜੀ, ਮੌਕੇ ਤੇ ਵੀਰ ਕਹਿੰਦਾ ਕਿ ਕੋਈ ਹਾਂ ਦੂਰੋਂ ਆਊਗਾ ਤੇ ਉਹਨੂੰ ਹੋਰ ਮਾਨਤਾਨ ਕਰ ਦਾਂਗੇ।
ਉਹ ਵੀਰ ਭੈਣ ਭਰਾ ਇੱਥੇ ਆਊਗਾ ਨਾ, ਕਰ ਦਾਂਗੇ ਛੋਟ, ਕੋਈ ਨਹੀਂ। ਬਾਕੀ ਕੱਟੀ ਵੇਖ ਲਓ ਕਿੱਦਾਂ ਦੀ ਆ।
ਬਹੁਤ ਚੰਗੇ ਰਿਕਾਰਡ ਵਾਲੀ ਜੇ।
ਹਾਂ,
ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਬਾਈ ਇਹਦੇ ਬਾਰੇ।
ਇਹ ਸੂਈ ਜੇ ਵੀਰ ਜੀ, ਆ ਜਿਹਦੀ ਕੱਟੀ।
ਠੀਕ ਹੈ ਜੀ।
ਹਾਂਜੀ, ਇਹ ਤੁਹਾਡੇ ਸਾਹਮਣੇ ਹੀ ਜੇ, ਵੇਖ ਲਓ।
ਕਿੰਨੇ ਕੁ ਦਿਨਾਂ ਦੀ ਹੋ ਗਈ?
ਆ ਨਾੜੂ ਦਿਖਾਓ,
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਬਿਲਕੁਲ ਨਾੜੂ ਤੇ ਹੀ ਅਜੇ ਜਵਾਬ ਤਾਜ਼ਾ ਹੀ ਅਜੇ ਬਿਲਕੁਲ।
ਸੱਤ ਅੱਠ ਦਿਨ ਹੋ ਗਏ ਸੂਈ ਨੂੰ, ਆ ਵੇਖੋ। ਹਾਂ, ਤੇ ਬਾਕੀ ਗਿਆਰਾਂ ਤੋਂ ਬਾਰਾਂ ਕਿਲੋ ਤਿਆਰ ਆ।
ਠੀਕ ਹੈ ਜੀ।
ਹਾਂ,
ਬਿਲਕੁਲ ਜਿਹੜਾ ਮੌਕੇ ਤੇ ਦੁੱਧ ਤਿਆਰ ਆ ਬਾਰਾਂ ਲੀਟਰ ਵੀਰ ਕਹਿੰਦਾ ਕਿ ਹੈਗਾ ਵਾ।
ਸਾਫ ਸਫਾਈ, ਚਵਾਈ ਚੂਈ ਇੱਕ ਨੰਬਰ ਹੋਊਗੀ, ਠੰਡੀ ਧੀਰੀ ਆ।
ਠੀਕ ਹੈ ਜੀ। ਤੇ ਆਜੋ ਹੁਣ ਇਹ ਵੀ ਤੁਹਾਨੂੰ ਖੋਲ ਕੇ ਵਿਖਾਉਂਦੇ।
ਤੇ ਸੂਆ ਦੂਜਾ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਦੂਜਾ ਸੂਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਚੈੱਕ ਕਰ ਸਕਦੇ ਜੀ ਲਾਗੇ ਤੋਂ।
ਜੱਤ ਵਾਲੀ ਝੋਟੀ ਵੇਖੋ, ਥਣ ਲੇਵੇ ਦੀ ਬੜੀ ਸਾਫ ਆ।
ਠੀਕ ਹੈ ਜੀ। ਤੇ ਆ ਇਹ ਵੀ ਜੈਡ ਬਲੈਕ ਦੇ ਵਿੱਚ ਆ ਗਈ ਤੇ ਅਡਰ ਕੁਆਲਿਟੀ ਦਾ ਐਚ ਐਫ ਗਾਵਾਂ ਵਰਗਾ ਹੀ ਹਵਾਨਾ ਲਾਇਆ ਇਹਨੇ, ਬਹੁਤ ਸ਼ਾਨਦਾਰ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਨੂੰ ਦਿਖਾਉਂਦੇ ਆ, ਬਹੁਤ ਗਿੱਠ ਗਿੱਠ ਤੇ ਥਣ ਇਹਦਾ ਵੀ। ਲਾਗੇ ਰੋਕਿਓ ਮਾੜਾ ਜਿਹਾ ਇੱਥੇ ਵੀਰ ਜੀ। ਹਾਂਜੀ ਬਾਈ, ਲਾਗੇ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ ਤੇ ਸੂਲ ਤੱਕ ਹੀ ਹਵਾਨਾ ਭਰਿਆ ਪਿਆ ਵਾ, ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ। ਦੂਜਾ ਸੂਆ ਸੂਈ ਹੈ ਤੇ ਬਾਰਾਂ ਲੀਟਰ ਜਿਹੜਾ ਮਿਲਕ ਮੌਕੇ ਤੇ ਬਿਲਕੁਲ ਤਿਆਰ ਆ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗਿਆ ਮਿਲਕ ਵੈਨ ਜੀ ਬਹੁਤ ਚੰਗੀ ਇਹਦੇ।
ਮੈਂ ਕਿਹਾ ਕੋਈ ਕਮੀ ਨਹੀਂ ਹੈਗੀ ਤੇ ਵੇਖੋ ਐ ਥਣ ਥੁਣ ਬੜਾ ਚੰਗਾ ਲੱਗਾ।
ਹਾਂਜੀ, ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਹਾਂਜੀ, ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰਨਾ, ਪਚਾਨਵੇਂ ਕਰ ਦਈਏ।
ਹਾਂਜੀ, ਕਰ ਦਈਏ ਮਾਨਤਾਨ।
ਦੱਸੋ ਕਿੰਨਾ ਕਰ ਦਈਏ?
ਆਪ ਹੀ ਤੁਸੀਂ ਦੱਸ ਦਿਓ ਜਿੰਨੇ ਕੁ ਦੀ ਆਪਾਂ ਦੇ ਦੇਣੀ, ਲਾਸਟ ਹੀ ਦੱਸ ਦਿਓ।
ਨੱਬੇ ਦੀ ਦੇ ਦਾਂਗੇ।
ਨੱਬੇ ਹਜ਼ਾਰ ਦੀ?
ਹਾਂਜੀ, ਕਰ ਦਾਂਗੇ, ਕੋਈ ਨਹੀਂ, ਹੁਣੇ ਕਰ ਦਿੰਦੇ ਜਿੰਨਾ ਕਹਿੰਦੇ ਜੀ।
ਚਲੋ ਕਰ ਦਿਓ ਮਾਨਤਾਨ ਇਹ ਚੋਂ ਥੋੜਾ ਬਹੁਤਾ। ਕਰ ਦਈਏ ਫਿਰ, ਹਜ਼ਾਰ ਛੱਡ ਦਈਏ ਅਠਾਸੀ ਦੀ।
ਦੋ ਹੀ ਛੱਡ ਦਈਏ, ਅਠਾਸੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਉਹ ਚੋਂ ਵੀ ਪੰਜ ਸੌ ਛੋਟ ਕਰ ਦਾਂਗੇ।
ਠੀਕ ਹੈ, ਲਓ ਬਾਈ, ਲਓ ਵੀਰ ਜੀ, ਉਹ 'ਚੋਂ ਵੀਰ ਕਹਿੰਦਾ ਕਿ ਅਠਾਸੀ ਹਜ਼ਾਰ ਚੋਂ ਪੰਜ ਸੌ ਛੋਟ ਕਰ ਦਾਂਗੇ।
ਹਾਂਜੀ ਹਾਂ, ਬਾਕੀ ਆ ਵੱਛੀ ਵੇਖੋ, ਪਲੂਣ ਵੱਛੀ ਹੈ ਵੀ, ਇਧਰ ਵੇਖੋ,
ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਬਿਲਕੁਲ ਐਨ ਠੰਡੀ ਸੀਲ ਵੀ, ਚੈੱਕ ਕਰ ਸਕਦੇ ਤੁਸੀਂ।
ਬਹੁਤ ਠੰਡੀ ਤੇ ਪਲੀ ਵੇਖੋ ਕਿੱਦਾਂ ਆ।
ਠੀਕ ਹੈ ਜੀ, ਇਹ ਵੀ ਪਹਿਲਾ ਸੂਆ ਸੂਣਾ ਨੇ?
ਪਹਿਲਾ ਸੂਆ ਸੂਣਾ ਜੇ।
ਠੀਕ ਹੈ ਜੀ,
ਹਾਂਜੀ, ਦਿਨ ਹਲੇ ਖੜਦੀ ਇਹ ਵੀ ਪੰਦਰਾਂ।
ਠੀਕ ਹੈ, ਠੀਕ ਹੈ ਜੀ। ਬਾਈ ਚੈੱਕ ਕਰ ਸਕਦੇ, ਇਹ ਵੀ ਚੰਗੇ ਕੱਦ ਕਾਠ ਵਾਲੀ ਹੈ, ਬਿਲਕੁਲ ਠੰਡੀ ਸੀਲ ਆ ਤੇ ਦਿਨ ਲੈ ਜਾਊਗੀ ਅਜੇ ਦਸ ਤੋਂ ਪੰਦਰਾਂ ਹੋਰ ਅਜੇ।
ਠੰਡੀ ਬੜੀ, ਸਾਰੀਆਂ ਬੜੀਆਂ ਠੰਡੀਆਂ ਵੈੜਾਂ।
ਤੇ ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ, ਬਾਕੀ ਚਲੋ ਸੌਣ ਤੱਕ ਚੰਗਾ ਬਣਾ ਲੂਗੀ ਹਵਾਨਾ। ਫੇਸ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਨਾ, ਐਨ ਠੰਡੀ ਸੀਲ ਹੈ, ਜਿੱਦਾਂ ਮਰਜ਼ੀ ਕੋਈ ਹੱਥ ਫੇਰੀ ਜਾਵੇ।
ਬਾਅਦ ਦਿੰਦੇ ਆ।
ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਵਾਂਗੇ। ਥੋੜ੍ਹੇ ਜਿਹੇ ਨਾ ਕਿਸੇ ਵੇਲੇ ਪਸ਼ੂ ਡਰਦੇ ਆ ਸਾਡੇ ਕੋਲ।
ਆ ਜਾ ਬਹਿ ਜਾ, ਉਹ ਕੁੜੀ ਕਹਿੰਦੀ ਮੈਂ ਥੱਲੇ ਬਹਿਣਾ ਇਹਦੇ। ਲੈ ਬਹਿ ਜਾ, ਬਹਿ ਜਾ।
ਅੱਛਾ ਚਲੋ ਆਹ ਬਾਈ ਜੀ ਚੈੱਕ ਕਰ ਸਕਦੇ, ਭਾਵੇਂ ਕੋਈ ਜਵਾਬ
ਵੇਖੋ ਭਾਵੇਂ ਬੱਚੇ ਬਹਿ ਜਾਣ, ਕੋਈ ਪਰਵਾਹ ਹੀ ਨਹੀਂ ਆ, ਵੇਖ ਲਓ ਇੰਨੀ ਠੰਡੀ ਆ।
<laughs> ਕੋਈ ਗੱਲਬਾਤ ਨਹੀਂ ਜੀ। ਵੇਖੋ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਪੈਂਹਠ ਜੇ।
ਅੱਛਾ ਜੀ, ਤੇ ਕਰ ਦਈਏ ਇੱਥੇ ਮਾਨਤਾਨ ਸੱਠ ਹਜ਼ਾਰ ਦੀ, ਅਠਵੰਜਾ ਦੀ।
ਹਾਂਜੀ, ਸੱਠ ਹੀ ਦੇ ਦਈਏ, ਦੋ ਹੋਰ ਛੱਡ ਦਈਏ, ਅਠਵੰਜਾ ਹੀ ਦੇ ਦਾਂਗੇ ਵੱਛੀ।
ਲਓ ਬਾਈ ਜੀ ਅਠਵੰਜਾ ਹਜ਼ਾਰ।
ਇਹ ਹੁਣ ਦਾ ਮੁੱਲ ਹੈ, ਜੇ ਆਪਾਂ ਤਿਆਰ ਕਰਕੇ ਵੇਚੀ ਫਿਰ ਉਦੋਂ ਦਾ ਵੱਖਰਾ ਹੋਏਗਾ ਮੁੱਲ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਵੱਛੀ ਵੇਖੋ ਕਿੱਦਾਂ
ਲਓ ਬਾਈ ਜੀ, ਬਾਈ ਕਹਿੰਦਾ ਕਿ ਜੇ ਤਿਆਰ ਕਰਕੇ ਵੇਚੀ ਤੇ ਫਿਰ ਉਦੋਂ ਦਾ ਮੁੱਲ ਫਿਰ ਉਸ ਹਿਸਾਬ ਨਾਲ ਕਰਾਂਗੇ। ਤੇ ਥਣਾਂ ਦਾ ਸਾਈਜ਼ ਗਿਆ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ।
ਪਲੀ ਪੁਲੀ ਵੇਖ ਲਓ ਕਿੱਦਾਂ।
ਤੇ ਆ ਜਾਓ ਹੁਣ ਚੌਥੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਇਹ ਵੀ ਵੀਰ ਜੀ ਗੱਭਣ ਹੈ ਵੱਛੀ ਦੂਜੇ ਸੂਏ, ਦਿਨੇ ਵੀ ਹਫਤਾ ਲੈ ਹੀ ਜਾਊ ਹਲੇ।
ਅੱਛਾ ਜੀ, ਠੀਕ ਹੈ ਜੀ।
ਹਾਂ, ਆ ਵੇਖੋ ਥਣ ਥੁਣ ਬੜਾ ਚੰਗਾ ਲੱਗਾ, ਠੰਡੀ ਧੀਰੀ ਇਹ ਵੀ।
ਅੱਛਾ ਜੀ, ਲਓ ਬਾਈ ਜੀ ਚੈੱਕ ਕਰ ਸਕਦੇ ਤੁਸੀਂ, ਦੂਜਾ ਸੂਆ ਇਹਨੇ ਸੂਣਾ ਤੇ ਦੇਣੇ ਵੀ ਹਫ਼ਤਾ ਕੁ ਲੈ ਜੂਗੇ ਜੇ।
ਹਾਂ,
ਤੇ ਇਹ ਵੀ ਚੰਗੀ ਆ, ਬਾਕੀ ਅਜੇ ਢਿੱਲਾ ਢੋਲਾ ਇਹਦੇ ਕਾਫੀ ਆ, ਚੰਗਾ ਬਹਾਨਾ ਬਣਾ ਲੂਗੀ ਇਹ ਵੀ।
ਚੱਲ ਪਰਾਂ ਚੱਲ ਜਾ।
ਤੇ ਬਾਈ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਬਿਲਕੁਲ ਜਾਇਜ਼ ਮੁੱਲ ਹੁੰਦੇ ਆ। ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਵਾਂਗੇ।
ਥਣ ਬੜਾ ਚੰਗਾ ਲੱਗਾ, ਵੇਖੋ ਮੱਝਾਂ ਵਾਂਗੂ ਥਣ ਆ।
ਹਾਂਜੀ, ਬਹੁਤ ਵਿਰਲ ਤੇ ਹੀ ਥਣ ਇਹਦਾ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ।
ਹਾਂ,
ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਚਾਲੀ ਜੇ ਦਾ।
ਅੱਛਾ ਜੀ, ਤੇ ਦੇ
ਹਾਂਜੀ, ਹਜ਼ਾਰ ਛੱਡ ਦਈਏ,
ਕਾਹਦੀ ਦਈਏ ਮਾਨਤਾਨ ਹੋਰ?
ਅਠੱਤੀ ਦੇ ਦਾਂਗੇ।
ਲਓ ਬਾਈ ਜੀ ਅਠੱਤੀ ਹਜ਼ਾਰ ਦੀ।
ਹਾਂਜੀ,
ਤੇ ਬਾਕੀ ਚੰਗਾ ਦੁੱਧ, ਪਿਛਲੇ ਸੂਬੇ ਦਾ ਪਤਾ ਕਿੰਨਾ ਕੀ ਦੁੱਧ?
ਦੁੱਧ ਵੀਰ ਜੀ ਪਹਿਲੇ ਸੂਏ ਨੇ ਬਾਰਾਂ ਤੇਰਾਂ ਕਿਲੋ ਚਵਾਇਆ ਆ, ਹੁਣ ਵੀ ਇੰਨੇ ਦੇਈ ਜਾਵੇ ਬੜਾ ਆਪਣੇ ਮੁੱਲ ਦੇ ਹਿਸਾਬ ਨਾਲ, ਜਿੰਨਾ ਕੁ ਆਪਾਂ ਮੁੱਲ ਪਾਇਆ ਕਿ ਨਹੀਂ।
ਠੀਕ ਹੈ ਠੀਕ ਹੈ ਜੀ। ਨਹੀਂ ਵਧੀਆ ਵਧੀਆ, ਹਾਂਜੀ ਹਾਂਜੀ, ਬਿਲਕੁਲ ਜਾਇਜ਼ ਮੁੱਲ ਆ ਤੇ।
ਅਠੱਤੀ ਚੋਂ ਵੀ ਛੋਟ ਛਾਟ ਕਰ ਦਾਂਗੇ, ਕੋਈ ਗੱਲ ਨਹੀਂ, ਕੋਈ ਵੀਰ ਫੋਨ ਲਾਵੇ।
ਠੀਕ ਹੈ ਜੀ। ਲਓ ਬਾਈ ਜੀ ਅਠੱਤੀ ਹਜ਼ਾਰ ਚ ਵੀਰ ਕਹਿੰਦਾ ਕਿ ਮਾਨਤਾਨ ਕਰ ਦਾਂਗੇ।
ਹਾਂਜੀ, ਹਾਂ,
ਤੇ ਆ ਜਾਓ ਹੁਣ ਤੁਹਾਨੂੰ ਇੱਕ ਐਂਡ ਤੇ ਦਿਖਾਉਂਦੇ ਆ ਸ਼ਾਹੀ ਵਾਲੇ।
ਵੇਖੋ ਸਾਹੀਵਾਲ ਵੱਛੀ।
ਠੀਕ ਹੈ ਜੀ।
ਹਾਂਜੀ, ਭਾਵੇਂ ਇਸ ਤਰ੍ਹਾਂ ਹੀ ਬਹਿ ਰਹੋ ਥੱਲੇ, ਆ ਵੇਖ ਲਓ, ਠੰਡੀ ਸੀਲ ਆ, ਕੁਛ ਨਹੀਂ ਕਹਿੰਦੀ।
ਲਓ ਬਾਈ ਜੀ ਸਾਹੀਵਾਲ ਆ ਗਈ ਜੀ, ਇਹ ਠੰਡੀ ਸੀਲ ਹੈ ਬਿਲਕੁਲ। ਤੇ ਕਈਆਂ ਵੀਰਾਂ ਭਰਾਵਾਂ ਦੇ ਮਨ 'ਚ ਵਹਿਮ ਹੁੰਦਾ ਵਾ ਵੀ ਇਹ ਗਰਮ ਹੁੰਦੇ ਆ, ਚੈੱਕ ਕਰ ਸਕਦੇ ਤੁਸੀਂ,
ਹਾਂ, ਨਾ ਨਾ ਨਾ, ਜਿੱਥੇ ਮਰਜ਼ੀ ਹੱਥ ਫੇਰੀ ਜਾਓ।
ਬਿਲਕੁਲ ਠੰਡੀ ਸੀਲ ਆ।
ਆਹ ਵੇਖੋ ਭਾਵੇਂ ਥੱਲੇ ਬਹਿ ਰਹੋ ਐ।
ਇਹ ਵੀ ਪਹਿਲਾ ਸੂਆ ਏ।
ਇਹ ਦੂਜੇ ਸੂਏ ਸੂਣੀ ਜੇ, ਇਹਦਾ ਪਹਿਲੇ ਸੂਏ ਦਾ ਰਿਕਾਰਡ ਬਾਰਾਂ ਤੇਰਾਂ ਕਿਲੋ ਦਾ।
ਠੀਕ ਹੈ ਜੀ। ਇਹਦਾ ਕੀ? ਠੀਕ ਹੈ ਠੀਕ ਹੈ, ਬਾਰਾਂ ਤੇਰਾਂ ਲੱਗੀ ਹੈ।
ਹਾਂਜੀ, ਇਹਨੇ ਵੀ ਹਫਤਾ ਲੈ ਜਾਣਾ ਹਲੇ।
ਠੀਕ ਹੈ ਜੀ, ਪਿਓਰ ਆ ਗਈ ਜੀ ਸਾਹੀਵਾਲ ਦੇ ਵਿੱਚ ਤੇ ਠੰਡੀ ਸੀਲ ਵੈੜ।
ਹਾਂਜੀ, ਠੰਡੀ ਸੀਲ ਆ।
ਤੇ ਇਹ ਵੀ ਤੁਹਾਨੂੰ ਹੁਣ ਖੋਲ ਕੇ ਵਿਖਾਉਂਦੇ ਆ। ਹਾਂਜੀ ਵੀਰ ਜੀ, ਫੇਸ ਕੁਆਲਿਟੀ ਲਾਗੇ ਤੋਂ ਚੈੱਕ ਕਰੋ ਤੁਸੀਂ। ਤੇ ਇਹ ਵੀ ਚੰਗਾ ਦੁੱਧ ਚਵਾਈ ਜਾਊਗੀ, ਦਿਨ ਇਹ ਵੀ ਹਫ਼ਤਾ ਖੜਦੀ ਹੈ ਜੇ।
ਹਾਂਜੀ, ਹਫਤਾ ਲੈ ਜਾਣਾ ਇਹਨੇ ਵੀ।
ਠੀਕ ਹੈ ਜੀ, ਹਫ਼ਤਾ ਕੁ ਖੜਦੀ ਜੇ। ਤੇ ਚਲੋ ਇਹਦੇ ਵੀ ਢਿੱਲਾ ਢੁੱਲਾ ਕਾਫੀ ਆ। ਤੇ ਪਿਛਲੇ ਸੂਏ ਦਾ ਬਾਰਾਂ ਲੀਟਰ ਦਾ ਵੀਰ ਕਹਿੰਦਾ ਕਿ ਇਹਦਾ ਵੀ ਹੈਗਾ ਰਿਕਾਰਡ, ਮਿਲਕ ਰਿਕਾਰਡ। ਤੇ ਚੰਗੀ ਆ ਬਾਕੀ, ਬਿਲਕੁਲ ਠੰਡੀ ਸੀਲ ਆ।
ਸਿੱਧੀ ਤੋਰ ਕਿੱਧਰ। ਚੱਲ ਬੰਦ।
ਹਾਂਜੀ ਬਾਈ, ਇਹ ਵੀ ਤੁਹਾਨੂੰ ਲਾਗੇ ਤੋਂ ਆਪਾਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ। ਲਓ ਬਾਈ ਜੀ, ਠੀਕ ਹੈ ਠੀਕ ਹੈ ਜੀ।
ਬੜਾ ਥਣ ਚੰਗਾ ਲੱਗਾ ਇਹਨੂੰ ਵੀ। ਹਾਂ, ਬਾਕੀ ਬਣੂ ਬਹੁਤ ਪੋਲੀ ਚੱਡੇ ਦੀ, ਵੇਖੋ ਕਿੱਦਾਂ ਆ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੀ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ।
ਹਾਂ
ਬਾਕੀ ਥੋੜਾ ਜਿਹਾ ਨਾ ਸਾਡੇ ਕੋਲ ਹੀ ਡਰੀ ਜਾਂਦੇ ਆ ਪਸ਼ੂ, ਇਸ ਕਰਕੇ।
ਹਾਂਜੀ ਹਾਂਜੀ, ਥੋੜੇ ਕੈਮਰੇ ਕੋ ਡਰਦੇ ਆ।
ਹਾਂਜੀ ਹਾਂਜੀ।
ਹਾਂ,
ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਬਤਾਲੀ ਹਜ਼ਾਰ ਜੇ, ਇਹ ਹਾਂ ਨਾ ਆਪਾਂ ਚਾਲੀ ਦੀ ਦੇਣੀ ਆ।
ਅੱਛਾ ਜੀ, ਚਾਲੀ ਹਜ਼ਾਰ ਦੀ।
ਹਾਂਜੀ,
ਲਓ ਬਾਈ ਜੀ ਚਾਲੀ ਹਜ਼ਾਰ ਦੀ, ਬਾਕੀ ਹੈ ਚੰਗੀ ਆ।
ਬਹੁਤ ਚੰਗੀ, ਘਰ ਰੱਖਣ ਨੂੰ ਬੜੀ ਚੰਗੀ ਆ।
ਤੇ
ਸਾਰੀਆਂ ਵਹਿੜਾਂ ਚੰਗੀਆਂ, ਠੰਡੀਆਂ ਧੀਰੀਆਂ ਨੇ।
ਹਾਂਜੀ ਹਾਂਜੀ, ਬਹੁਤ ਸ਼ਾਨਦਾਰ ਹੈ ਬਾਈ ਕੋਲ ਸਾਰੇ ਪਸ਼ੂ ਚੰਗੇ ਆ।
ਆਹ ਵੀ ਵੇਖੋ ਥਣ ਕਿੱਦਾਂ ਮੱਝਾਂ ਵਾਂਗੂ ਲੱਗਾ। ਹਾਂ
ਤੇ ਦਿਨ ਅਜੇ ਸਾਰੇ ਕੋਈ ਹਫ਼ਤਾ ਖੜਦਾ, ਕੋਈ ਦਸ ਖੜਦਾ ਵਾ।
ਹਾਂਜੀ,
ਤੇ ਜੇ ਕੋਈ ਸਾਂਭ ਕਰ ਲੂਗਾ ਤੇ ਚੰਗਾ ਮਿਲਕ ਰਿਕਾਰਡ ਇਹਨਾਂ ਦਾ ਦੁੱਧ ਚਵਾਈ ਜਾਣਾ ਵਾ ਚੰਗਾ।
ਆਹ ਵੇਖੋ ਕਿੱਦਾਂ ਸਾਂਭੀ ਵੱਛੀ।
ਹਾਂਜੀ ਹਾਂਜੀ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।